तुम्हारा ये लगाने का तो मतलब ही नहीं था, आप झंडे लगाओ आप।
उतार दो, मना नहीं कर रहे, उतार।
क्या लगा रहे हैं आप? ओए।
ਹੁਣ ਇਹਨਾਂ ਵੀਡੀਓਜ਼ 'ਚ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਮੁੰਡੇ ਨੇ ਉਹ ਹਿਮਾਚਲ ਜਾ ਰਹੇ ਨੇ, ਉੱਥੇ ਫਿਰ ਰੌਲਾ ਪੈ ਰਿਹਾ। ਉਸ ਤੋਂ ਬਾਅਦ
ਕਿਉਂ ਤਾਰਾ ਝੰਡਾ ਮਾਰਾ? ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ?
ਤੇ ਹਰ ਸਾਲ ਇਹ ਇਦਾਂ ਦੇ ਇਸ਼ੂਜ਼ ਹੋ ਰਹੇ ਨੇ। ਪੰਜਾਬ ਤੇ ਹਿਮਾਚਲ ਦਾ ਕਨਫਲਿਕਟ ਕਿਉਂ ਹੋ ਰਿਹਾ? ਕੀ ਪੰਜਾਬ ਤੇ ਹਿਮਾਚਲ ਦਾ ਬੈਕਗਰਾਉਂਡ ਹੈ? ਕਿਸ ਲੈਵਲ ਤੱਕ ਦੋਨੇ ਸਟੇਟਸ ਦੀਆਂ ਟਾਈਜ਼ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ? ਅੱਜ ਉਹਨਾਂ ਚੀਜ਼ਾਂ ਬਾਰੇ ਹੀ ਗੱਲ ਕਰਾਂਗੇ ਆਉਣ ਵਾਲੇ 5 ਤੋਂ 7 ਮਿੰਟਾਂ ਦੇ ਲਈ। ਸਭ ਤੋਂ ਪਹਿਲਾਂ ਇਹ ਸ਼ੁਰੂ ਕਿੱਥੋਂ ਹੁੰਦਾ? ਤਾਂ ਹੋਲਾ ਮਹੱਲਾ ਸੀ, ਤਾਂ ਆਪਣੇ ਮੁੰਡੇ ਹੋਲੇ ਮਹੱਲੇ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਨੀਕਰਨ ਸਾਹਿਬ ਵੱਲ ਜਾ ਰਹੇ ਸੀ। ਤਾਂ ਉੱਤੇ ਰਸਤੇ ਦੇ ਵਿੱਚ ਪਹਿਲੇ ਤਾਂ ਜਿਹੜੇ ਇਨਸੀਡੈਂਟਸ ਹੋਏ ਨੇ, ਜਿਹਦੇ 'ਚ ਮੁੰਡਿਆਂ ਨੇ ਟੋਲ ਹੈ ਜਿਹੜਾ ਉਹ ਦੇਣਾ ਮਨਾ ਕੀਤਾ।
ਹਿਮਾਚਲ ਸਰਕਾਰ ਨੇ ਮੋਟਰਸਾਈਕਲਾਂ ਦੇ 50-50 ਰੁਪਏ ਰੱਖਦੇ ਨੇ।
ਅਸਲ ਰੌਲਾ ਪੈਂਦਾ ਜਦੋਂ ਉੱਥੋਂ ਦੇ ਲੋਕਲਸ ਝੰਡੇ ਉਤਾਰਨਾ ਸ਼ੁਰੂ ਕਰ ਦਿੰਦੇ ਨੇ, ਜਿਨ੍ਹਾਂ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਵਾਲੇ ਝੰਡੇ ਵੀ ਸੀ।
तुम्हारा ये लगाने का तो मतलब ही नहीं था, आप झंडे लगाओ आप।
उतार दो, मना नहीं कर रहे, उतार।
क्या लगा रहे हैं आप? ओए, बोला होकर।
ਸਰ, ਉਤਾਰਦੇ ਲੱਗੇ ਆ।
ਉਹਦੇ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਕਾਊਂਟਰ ਹੁੰਦਾ ਹੈ,
ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ, ਜੇ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ।
ਉਹਦਾ ਵਿਰੋਧ ਹੁੰਦਾ ਹੈ ਤੇ ਉਸ ਤੋਂ ਬਾਅਦ ਕੁਝ ਅਣਪਛਾਤੇ ਬੰਦੇ ਖਰੜ ਦੇ ਕੋਲੇ ਬੱਸ ਨੂੰ ਰੋਕਦੇ ਆ ਤੇ ਉਹ ਬੱਸ ਦੀ ਭੰਨ ਤੋੜ ਕਰ ਦਿੰਦੇ ਨੇ। ਇਹ ਹੁਣ ਤੱਕ ਦੇ ਸੀਰੀਜ਼ ਆਫ ਇਵੈਂਟ ਹੈ। ਪੰਜਾਬ ਤੇ ਹਿਮਾਚਲ ਕਿੰਨਾ ਡੂੰਘਾ ਇੱਕ ਦੂਸਰੇ ਨਾਲ ਜੁੜੇ ਹੋਏ ਨੇ, ਆਓ ਆਪਾਂ ਉਸ ਨੂੰ ਸਮਝਦੇ ਹਾਂ ਆਪਣੇ ਅਗਲੇ ਚੈਪਟਰ ਦੇ ਵਿੱਚ, ਦਾ Punjab and Himachal bond. Punjab ਤੇ ਹਿਮਾਚਲ ਭਾਵੇਂ ਹੁਣ ਦੋਨੇ ਆਪਦੀ ਅਲੱਗ-ਅਲੱਗ ਆਇਡੈਂਟੀਟੀ ਦੇ ਵਿੱਚ ਨੇ ਤੇ ਹਰ ਬੰਦੇ ਨੂੰ ਆਪਦੀ ਆਇਡੈਂਟੀਟੀ ਤੇ ਮਾਣ ਹੁੰਦਾ, ਪਰ ਪੰਜਾਬ ਤੇ ਹਿਮਾਚਲ ਇੱਕ ਦੂਸਰੇ ਨਾਲ ਬਹੁਤ ਅੰਦਰ ਤੱਕ ਜੁੜੇ ਹੋਏ ਨੇ। ਉਹਦੇ ਕੁਝ ਕੁ ਫੈਕਚੁਅਲ ਚੀਜ਼ਾਂ ਬਾਰੇ ਜਾਣੂ ਕਰਾਉਣਾ। ਸਭ ਤੋਂ ਪਹਿਲਾਂ ਹਿਮਾਚਲ ਦੀ ਜਿਹੜੀ ਬੇਸ ਹੈ ਉਹ ਟੂਰਿਜ਼ਮ ਤੇ ਹੈ। ਹਿਮਾਚਲ 'ਚ ਜਿਹੜਾ ਮੈਕਸਿਮਮ ਟੂਰਿਜ਼ਮ ਲੈਂਡ ਹੁੰਦਾ ਉਹ ਆਇਆ ਪੰਜਾਬ ਹੁੰਦਾ। ਦੂਜੀ ਮੇਨ ਚੀਜ਼, ਜਿਨ੍ਹਾਂ ਗੱਲਾਂ ਵੱਲ ਸ਼ਾਇਦ ਬਹੁਤ ਜ਼ਿਆਦਾ ਧਿਆਨ ਨਹੀਂ ਜਾਂਦਾ, ਤੇ ਹਿਮਾਚਲ ਦੇ ਵਿੱਚ ਜਿਹੜੀ ਮਾਈਗ੍ਰੇਸ਼ਨ ਹੈ ਉਹ 49% ਹੈ। ਮਾਈਗ੍ਰੇਸ਼ਨ ਮਤਲਬ ਕੀ ਹੈ ਕਿ ਜੇ 100% ਹਿਮਾਚਲੀ ਹੈ ਤਾਂ ਉਹਦੇ ਚੋਂ 50% ਹਿਮਾਚਲੀ ਹਿਮਾਚਲ ਨੂੰ ਛੱਡ ਕੇ ਬਾਹਰ ਕਿਤੇ ਜਾ ਕੇ ਆਪਦਾ ਕੰਮ ਕਰਦੇ ਨੇ। ਤੇ ਉਹ ਸਟੇਟ ਜਿੱਥੋਂ ਦੇ ਮੈਕਸਿਮਮ ਲੋਕ ਬਾਹਰ ਜਾ ਕੇ ਕੰਮ ਕਰਦੇ ਨੇ, ਉਹ ਸਟੇਟ ਦੇ ਵਿੱਚ ਜੇ ਉਹ ਦੂਸਰੇ ਸਟੇਟ ਦੇ ਬੰਦਿਆਂ ਨੂੰ welcome ਨਹੀਂ ਕੀਤਾ ਜਾਂਦਾ ਤਾਂ ਉਹ ਥੋੜ੍ਹੀ ਜਿਹੀ ਅਟਪਟੀ ਗੱਲ ਲੱਗਦੀ ਹੈ, ਕਿਉਂਕਿ ਜਦੋਂ ਆਪਾਂ ਨੂੰ ਪਤਾ ਕਿ ਯਾਰ ਆਪਣੇ ਜਵਾਕਾਂ ਨੇ ਬਾਹਰ ਜਾਣਾ ਹੈ, ਆਪਣੇ ਬੰਦਿਆਂ ਨੇ ਬਾਹਰ ਜਾ ਕੇ ਕੰਮ ਕਰਨਾ ਹੈ, ਤਾਂ ਮੈਨੂੰ ਇਹ ਲੱਗਦਾ ਕਿ ਇੱਕ ਆਪਾਂ ਨੂੰ ਫਰੈਂਡਲੀ ਰਿਲੇਸ਼ਨ ਹੈ ਉਹ ਮੇਨਟੇਨ ਕਰਨਾ ਚਾਹੀਦਾ।
ਤੀਸਰੀ ਜਿਹੜੀ ਮੇਨ ਗੱਲ ਹੈ, ਹਿਮਾਚਲ ਦੇ ਵਿੱਚ ਫਾਰਮਾਸਿਊਟੀਕਲ ਇੰਡਸਟਰੀ ਬਹੁਤ ਵੱਡੇ ਲੈਵਲ ਤੇ ਆਪਰੇਟ ਕਰਦੀ ਹੈ ਬੱਦੀ ਤੇ ਇਸ ਪਰਵਾਣੂ ਇਸ ਰੀਜਨ ਦੇ ਵਿੱਚ, ਤੇ ਜਿਹੜੀ ਉੱਥੇ ਫਾਰਮਾਸਿਊਟੀਕਲ ਇੰਡਸਟਰੀ ਦੀ ਪ੍ਰੋਡਕਸ਼ਨ ਹੈ, ਉਹਦਾ ਸਭ ਤੋਂ ਵੱਡਾ ਜਿਹੜਾ ਇੰਪੋਰਟਰ ਹੈ ਜਾਂ ਜਿਹੜੀ ਉਹਦੀ ਸਭ ਤੋਂ ਵੱਡੀ ਖਪਤ ਹੈ, ਉਹ ਪੰਜਾਬ ਦੇ ਵਿੱਚ ਹੁੰਦੀ ਹੈ। ਨੀਅਰ ਅਬਾਊਟ 28 ਤੋਂ 30% ਜਿਹੜੀ ਉਹਦੀ ਓਵਰਆਲ ਕੰਜੰਪਸ਼ਨ ਹੈ, ਉਹ ਪੰਜਾਬ ਦੇ ਵਿੱਚ ਹੁੰਦੀ ਹੈ, ਤੇ ਮੋਸਟਲੀ ਜਿੰਨੀ ਵੀ ਜਿਹੜੀ ਕੰਜੰਪਸ਼ਨ ਹੈ, ਉਹ ਵਾਇਆ ਪੰਜਾਬ ਹੀ ਅੱਗੇ ਜਿਹੜੀ ਹੈ ਉਹ ਪਾਸ ਔਨ ਹੁੰਦੀ ਹੈ। ਉਸ ਤੋਂ ਬਾਅਦ ਉੱਥੇ ਜਿਹੜੀ ਸੇਬਾਂ ਦੀ ਇੰਡਸਟਰੀ ਹੈ, ਉਹਦਾ ਬਹੁਤ ਵੱਡਾ ਰੋਲ ਮੰਨਿਆ ਜਾਂਦਾ ਹੈ, ਤੇ ਉਹ ਜਿਹੜੀ ਸੇਬਾਂ ਦੀ ਇੰਡਸਟਰੀ ਦੇ ਜਿਹੜੇ ਪ੍ਰੋਡਕਟ ਨੇ, ਉਹ 80% ਵਾਇਆ ਪੰਜਾਬ ਹੋ ਕੇ ਹੀ ਅੱਗੇ ਸਾਰੇ ਇੰਡੀਆ ਦੇ ਵਿੱਚ ਸਪਰੈਡ ਹੁੰਦਾ। ਇਹ ਉਹ ਚੀਜ਼ਾਂ ਨੇ ਜਿੱਥੇ ਹਿਮਾਚਲ ਪੰਜਾਬ ਦੇ ਨਾਲ ਜੁੜਿਆ ਹੋਇਆ। ਹੁਣ ਪੰਜਾਬ ਹਿਮਾਚਲ ਨਾਲ ਕਿਵੇਂ ਜੁੜਿਆ ਹੋਇਆ, ਹੁਣ ਤੁਹਾਨੂੰ ਉਹ ਗੱਲਾਂ ਵੀ ਦੱਸਦੇ ਹਾਂ ਕਿ ਪੰਜਾਬ ਚੋਂ ਕਣਕ ਚੌਲ ਹੈ ਜਿਹੜਾ ਉਹ ਹਿਮਾਚਲ ਜਾਂਦਾ ਤੇ ਉੱਥੋਂ ਦੀਆਂ ਜਿਹੜੀਆਂ ਸਬਜ਼ੀਆਂ ਤੇ ਫਰੂਟ ਹੈ, ਉਹ ਪੰਜਾਬ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਜਿਹੜੀ ਅਗਲੀ ਬੜੀ ਡਿਪੈਂਡੈਂਸੀ ਹੈ, ਜੇ ਤੁਸੀਂ ਟਰਾਈ ਸਿਟੀ ਰੀਜਨ ਦੇ ਵਿੱਚੋਂ ਚੰਡੀਗੜ੍ਹ, ਪੰਚਕੂਲਾ, ਤਾਂ ਤੁਹਾਨੂੰ ਇੱਥੇ ਪਤਾ ਹੋਊਗਾ ਕਿ ਇੱਥੇ ਹਿਮਾਚਲ ਦੀ ਵਰਕਫੋਰਸ ਬਹੁਤ ਜ਼ਿਆਦਾ, ਵਰਕਫੋਰਸ ਮਤਲਬ ਹਿਮਾਚਲ ਦੇ ਕੰਮ ਕਰਨ ਵਾਲੇ। ਮੈਂ ਇੱਕ ਸਿੰਪਲ ਜਿਹੀ ਆਪਦੇ ਐਗਜ਼ਾਮਪਲ ਤੇ ਹੀ ਦੱਸ ਦਿੰਦਾ, ਮੇਰੀ ਟੀਮ ਦੇ ਵਿੱਚ ਮੈਂ ਇਹ ਬਹੁਤ ਕਲੀਅਰਲੀ ਕਹਾਂ ਤਾਂ ਮੈਨੂੰ ਲੱਗਦਾ 50 ਤੋਂ 60% ਜਿਹੜੇ ਬੰਦੇ ਨੇ ਉਹ ਹਿਮਾਚਲੀ ਨੇ। ਤਾਂ ਪੰਜਾਬ ਤੇ ਹਿਮਾਚਲ ਬਹੁਤ ਡੂੰਘੇ ਇੱਕ ਦੂਸਰੇ ਨਾਲ ਜੁੜੇ ਹੋਏ ਨੇ। ਤਾਂ ਫਿਰ ਇਹ ਰੌਲਾ ਕਿੱਥੋਂ ਆ ਜਾਂਦਾ ਕਿ ਹੁਣ ਉਹਨਾਂ ਚੀਜ਼ਾਂ ਦੇ ਬਾਰੇ ਵੀ ਡਿਸਕਸ ਕਰਦੇ ਹਾਂ ਆਪਣੇ ਅਗਲੇ ਚੈਪਟਰ ਵਿੱਚ, ਜਿਹਦਾ ਨਾਮ ਹੈ ਦਾ Real Reason. ਅਸਲ ਦੇ ਵਿੱਚ ਹਿਊਮਨ ਸਾਈਕੋਲੋਜੀ ਕਿਵੇਂ ਕੰਮ ਕਰਦੀ ਹੈ ਕਿ ਜਦੋਂ ਵੀ ਕਿਸੇ ਵੀ ਬੰਦੇ ਦੇ ਰਿਲੀਜਨ ਤੇ ਕੋਈ ਗੱਲ ਆਉਂਦੀ ਹੈ, ਤਾਂ ਉਹ ਆਪਦੇ ਆਪ ਨੂੰ ਜ਼ਿਆਦਾ ਸੁਪੀਰੀਅਰ ਮੰਨਣਾ ਸ਼ੁਰੂ ਕਰ ਦਿੰਦਾ ਹੈ। ਆਪਦੇ ਰਿਲੀਜਨ ਨੂੰ ਆਪਦੇ ਆਪ ਨੂੰ ਸੁਪੀਰੀਅਰ ਮੰਨਣ ਦੇ ਵਿੱਚ ਕੋਈ ਵੀ ਗਲਤੀ ਨਹੀਂ ਹੈ। ਰੌਲਾ ਉੱਥੇ ਹੋ ਜਾਂਦਾ ਹੈ ਜਦੋਂ ਆਪਾਂ ਦੂਸਰਿਆਂ ਨੂੰ ਆਪਦੇ ਤੋਂ ਥੱਲੇ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਤੇ ਸ਼ਾਇਦ ਇਹ ਹੀ ਹੋ ਰਿਹਾ ਹੈ। ਇੱਕ ਫੈਕਚੁਅਲ ਗੱਲ ਹੈ, ਮੈਂ ਉਹਨੂੰ ਲਿੰਕ ਨਹੀਂ ਕਰੂੰਗਾ, ਪਰ ਸੋਚਣ ਵਾਲੀ ਗੱਲ ਹੈ ਕਿ ਜਦੋਂ ਤੋਂ ਇਹ ਇਸ਼ੂਜ਼ ਹੋ ਰਹੇ ਨੇ, ਰਾਈਟ, ਉਦੋਂ ਨਾ ਪੰਜਾਬ ਦੇ ਵਿੱਚ ਇੱਕ ਪਾਰਟੀਕੂਲਰ ਪਾਰਟੀ ਦੀ ਗੌਰਮੈਂਟ ਹੈ ਤੇ ਨਾ ਹਿਮਾਚਲ ਦੇ ਵਿੱਚ, ਤੇ ਉਹ ਪਾਰਟੀ ਹੈ ਜਿਹੜੀ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਜਿਹੜੀ ਕੈਸ਼ ਕਰਦੀ ਹੈ। ਤਾਂ ਇਹ ਇੱਕ ਹੋਰ ਰੀਜ਼ਨ ਹੈ। ਤੀਸਰਾ ਜੋ ਮੇਨ ਫੈਕਟ ਹੈ ਕਿ ਜੋ ਇਹਦੇ ਵਿੱਚ ਇਨਵੋਲਵਡ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਜਿਨ੍ਹਾਂ ਨੇ ਇਹ ਸਾਰਾ ਸ਼ੁਰੂ ਕੀਤਾ, ਜੋ ਹੁਣ ਬਹਿ ਕੇ ਸਾਰੇ ਟੀਵੀਜ਼ ਤੇ ਬੋਲ ਰਹੇ ਨੇ, ਉਹਨਾਂ ਦਾ ਅੱਜ ਤੋਂ ਸਾਲ ਕੁ ਪਹਿਲਾਂ ਵੀ ਇੱਕ ਹੋਰ ਵੀਡੀਓ ਵਾਇਰਲ ਹੋਇਆ ਸੀ, ਜਿਹਦੇ ਵਿੱਚ ਉਹ ਹਿਮਾਚਲ ਦੇ ਵਿੱਚ ਇੱਕ ਫੋਰਨਰ ਨਾਲ ਬਦਤਮੀਜ਼ੀ ਕਰ ਰਹੇ ਸਨ, ਜਿੱਥੇ ਉਹਨਾਂ ਦਾ ਇਹ ਇਲਜ਼ਾਮ ਸੀ ਕਿ ਉਹ ਫੋਰਨਰ ਇੱਥੇ ਹਿਮਾਚਲ 'ਚ ਆ ਕੇ ਦਾਰੂ ਪੀ ਰਹੀ ਹੈ, ਉਹ ਜਿਹੜੀ ਲੜਕੀ ਸੀ ਜਾਂ ਉਹ ਜਿਹੜੀ ਮਹਿਲਾ ਸੀ। ਹੁਣ ਇੱਥੇ ਇੱਕ ਬਹੁਤ ਵੱਡਾ ਸਵਾਲ ਆਉਂਦਾ ਹੈ ਕਿ ਹਿਮਾਚਲ ਇੱਕ ਟੂਰਿਜ਼ਮ ਸਟੇਟ ਹੈ, ਇੱਥੇ ਜੋ ਵੀ ਕੋਈ ਆਊਗਾ ਉਹ ਆਪਦਾ ਖਾਊ ਪੀਊਗਾ ਵੀ, ਆਪਦੀ ਐਸ਼ਪਰਸਤੀ ਵੀ ਕਰੂਗਾ। ਹਾਂ, ਜੇ ਤੁਹਾਨੂੰ ਸੰਸਕ੍ਰਿਤੀ ਦਾ ਐਡਾ ਹੀ ਰੌਲਾ ਹੈਗਾ ਤਾਂ ਹਿਮਾਚਲ ਨੂੰ ਡਰਾਈ ਸਟੇਟ ਬਣਾ ਦਿੱਤਾ ਜਾਵੇ। ਹਿਮਾਚਲ ਦਾ ਜਿਹੜੀ ਟੂਰਿਜ਼ਮ ਇੰਡਸਟਰੀ ਆ ਉਹ ਇੰਪੈਕਟ ਹੁੰਦੀ ਹੈ, ਤੇ ਇਹਦਾ ਰੀਅਲ ਰਿਜ਼ਲਟਸ ਇਹ ਹੈ ਕਿ FOREIGN TOURISM decline ਵੀ ਹੋਇਆ ਹੈਗਾ ਉਹ ਹਿਮਾਚਲ ਦੇ ਵਿੱਚ।
ਇਸ ਤੋਂ ਬਾਅਦ ਜੇ ਪੰਜਾਬ ਵਾਲੇ ਲੈਵਲ ਤੋਂ ਆਪਾਂ ਗੱਲ ਕਰਦੇ ਹਾਂ, ਉੱਥੇ ਕੀ ਰੌਲੇ ਪੈ ਰਹੇ ਨੇ? ਉੱਥੇ ਇਹ ਰੌਲੇ ਪੈ ਰਹੇ ਨੇ ਕਿ ਸ਼ਾਇਦ ਪੰਜਾਬ ਤੇ ਪੰਜਾਬ ਦੇ ਯੂਥ ਨੂੰ ਪਹਿਲੇ ਦਿਨ ਤੋਂ ਹੀ ਮਿਸਅੰਡਰਸਟੂਡ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਇੱਕ ਟੌਪਿਕ ਹੈ ਜਿਹਦੇ ਤੇ ਤੁਸੀਂ ਕਿਸੇ ਵੀ ਬੰਦੇ ਨੂੰ ਫਸਾ ਸਕਦੇ ਹੋ, ਉਹ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ। ਮੈਂ ਵਾਪਸ ਤੁਹਾਨੂੰ ਲੈ ਕੇ ਜਾਊਂਗਾ ਕਿਸਾਨ ਅੰਦੋਲਨ ਤੇ, ਜਿੱਥੇ ਬੜੇ ਸਮਾਰਟਲੀ ਇੱਕ ਸੀਨੀਅਰ ਪੱਤਰਕਾਰ ਨੇ ਦੀਪ ਸਿੱਧੂ ਨੂੰ ਵੀ ਇਸੇ ਹੀ ਕਨਵਰਸੇਸ਼ਨ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਸੀ।
You don't think Bhindranwale was a terrorist, and you don't think legitimizing him like this is undoing
No, he was not. No.
ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੀ ਅੱਤਵਾਦੀ ਸਨ ਜਾਂ ਨਹੀਂ ਸਨ, ਇਹਦੇ ਤੋਂ ਮੈਂ ਇਹਨੂੰ ਬਹੁਤ ਕਲੀਅਰਲੀ ਇੱਕੋ ਹੀ ਤਰ੍ਹਾਂ ਡਿਫਾਈਨ ਕਰੂੰਗਾ ਕਿ ਸੰਤ ਨੇ ਜਿਹੜੇ ਉਹ ਪੰਜਾਬ ਲਈ ਬਹੁਤ ਹੀ ਜ਼ਿਆਦਾ ਸਤਿਕਾਰਯੋਗ ਸ਼ਖਸੀਅਤ ਨੇ। ਇੱਕ ਬੰਦਾ ਇੱਕ ਕਮਿਊਨਿਟੀ ਲਈ ਹੀਰੋ ਹੋ ਸਕਦਾ ਹੈ, ਦੂਸਰੀ ਕਮਿਊਨਿਟੀ ਲਈ ਸ਼ਾਇਦ ਉਹ ਹੀਰੋ ਨਹੀਂ ਹੋਵੇ। ਸਾਨੂੰ ਸਾਡੇ ਹੀਰੋਜ਼ ਚੰਗੇ ਲੱਗਦੇ, ਪਰ ਸਾਨੂੰ ਇਹ ਹੱਕ ਕਿਸ ਨੇ ਦਿੱਤਾ ਕਿ ਅਸੀਂ ਕਿਸੇ ਦੇ ਹੀਰੋਜ਼ ਨੂੰ ਗਲਤ ਕਹਾਂਗੇ? ਮੈਂ ਬਹੁਤ ਕਲੀਅਰ ਐਗਜ਼ਾਮਪਲ ਦਊਂਗਾ, ਜਿਸ ਬੰਦੇ ਨੇ ਸਾਰਾ ਇਸ਼ੂ ਕ੍ਰੀਏਟ ਕੀਤਾ ਉਹ ਇੱਕ ਪਾਰਟਿਕੂਲਰ ਸੰਸਥਾ ਨਾਲ ਜੁੜਿਆ ਹੋਇਆ ਹੈ ਜਿੱਥੇ ਗੋਡਸੇ ਦੀ ਫੋਟੋ ਲਾਈ ਜਾਂਦੀ ਹੈ, ਸਾਵਰਕਰ ਦੀ ਫੋਟੋ ਲਾਈ ਜਾਂਦੀ ਹੈ, ਤੇ ਉਹ ਬੰਦੇ ਸੀ ਜਿਨ੍ਹਾਂ ਨੇ ਮਹਾਤਮਾ ਗਾਂਧੀ ਨੂੰ ਗੋਲੀ ਮਾਰੀ। ਹੁਣ ਇੱਥੇ ਤੁਸੀਂ ਕਿਹਨੂੰ ਦੇਸ਼ ਭਗਤ ਕਹੋਗੇ, ਕਿਹਨੂੰ ਦੇਸ਼ ਭਗਤ ਨਹੀਂ ਕਹੋਗੇ, ਇਹ ਸੋਚਣ ਦੀ ਗੱਲ ਹੈ। ਥੋੜਾ ਧਾਰਮਿਕ ਵਾਲੇ ਪਾਸੇ ਵੀ ਸੋਚਦੇ ਹਾਂ। ਆਪਣੇ ਸਾਰੇ ਭਾਰਤ ਦੇ ਵਿੱਚ, ਈਵਨ ਪੰਜਾਬ ਦੇ ਵਿੱਚ ਵੀ ਰਾਮਲੀਲਾ ਜਦੋਂ ਵੀ ਹੁੰਦੀ ਹੈ ਉਦੋਂ ਰਾਵਣ ਦਹਨ ਕੀਤਾ ਜਾਂਦਾ ਹੈ। ਤੇ ਇਹਦੇ ਪਿੱਛੇ ਜੇ ਫੈਕਚੁਅਲ ਚੀਜ਼ਾਂ ਦੇਖਦੇ ਹਾਂ, ਸ਼੍ਰੀਲੰਕਾ ਦੇ ਵਿੱਚ ਉਸੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਪਰ ਹੁਣ ਜੇ ਤੁਸੀਂ ਇੱਕ ਉਸ ਪੱਖ ਤੇ ਜਾ ਕੇ ਉਹਨਾਂ ਨਾਲ ਲੜਨਾ ਸ਼ੁਰੂ ਕਰ ਦੋਗੇ, ਉਹ ਉਹਨਾਂ ਦੀ ਧਾਰਮਿਕ ਪੱਧਤੀ ਹੈ, ਇਹ ਸਾਡੀ ਇੱਕ ਧਾਰਮਿਕ ਭਾਵਨਾਵਾਂ ਹੈ। ਸਾਰੀ ਚੀਜ਼ ਦਾ ਸੋਲਿਊਸ਼ਨ ਕੀ ਹੈ ਤੇ ਕਿਵੇਂ ਰੀਅਲ ਚੀਜ਼ਾਂ ਤੇ ਫੋਕਸ ਕੀਤਾ ਜਾ ਸਕਦਾ, ਆਪਾਂ ਉਹਦੇ ਬਾਰੇ ਡਿਸਕਸ ਕਰਦੇ ਹਾਂ। ਪੰਜਾਬ ਤੇ ਹਿਮਾਚਲ ਇਸ ਟਾਈਮ ਆਪਦੀ ਸਭ ਤੋਂ ਵਧੀਆ ਸਟੇਟ ਵਿੱਚ ਨਹੀਂ ਹਨ। ਇਹ ਪੰਜਾਬ ਵਾਲਿਆਂ ਨੂੰ ਵੀ ਪਤਾ ਹੈ, ਇਹ ਹਿਮਾਚਲ ਵਾਲਿਆਂ ਨੂੰ ਵੀ ਪਤਾ ਹੈ। ਲੋੜ ਕੀ ਹੈ ਕਿ ਆਪਾਂ ਉਹਨਾਂ ਵੱਲਾਂ ਵੱਲ ਧਿਆਨ ਦਈਏ ਜਿਹੜੀਆਂ ਰੀਅਲ 'ਚ ਮੈਟਰ ਕਰਦੀਆਂ ਨੇ। ਫੋਰ ਐਗਜ਼ਾਮਪਲ, ਪੰਜਾਬ ਦੇ ਵਿੱਚ ਮੁੰਡਿਆਂ ਦੀ ਅਨਇੰਪਲੋਇਮੈਂਟ ਬਹੁਤ ਵੱਡਾ ਰੌਲਾ ਹੈ। ਪੰਜਾਬੀ ਮੁੰਡੇ ਨੇ ਜਿਹੜੇ ਉਹ ਵਿਹਲੇ ਨੇ, ਕੈਨੇਡਾ ਦੇ ਵੀਜ਼ੇ ਘੱਟ ਚੁੱਕੇ ਨੇ, ਆਸਟ੍ਰੇਲੀਆ ਦੇ ਵੀਜ਼ੇ ਘੱਟ ਚੁੱਕੇ ਨੇ, ਉਹਨਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ। ਤੇ ਉੱਤੋਂ ਜੇ ਇੱਦਾਂ ਦੀਆਂ ਧਾਰਮਿਕ ਭਾਵਨਾਵਾਂ ਜ਼ਿਆਦਾ ਉਹਨਾਂ ਦੇ ਉੱਪਰ ਹਾਵੀ ਹੋ ਜਾਣਗੀਆਂ ਤਾਂ ਕੱਲ੍ਹ ਨੂੰ ਇਹ ਉਹਨਾਂ ਨੂੰ ਗਲਤ ਡਾਇਰੈਕਸ਼ਨ ਵੱਲ ਵੀ ਲੈ ਕੇ ਜਾ ਸਕਦੀ ਹੈ। ਦੂਸਰੀ ਮੇਨ ਗੱਲ, ਹਿਮਾਚਲ ਦੇ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਜਿਹੜੀ ਕੀ ਹੈ ਉੱਥੋਂ ਦੇ ਨੇਚਰ ਦਾ ਡਿਕਲਾਈਨ ਹੋਣਾ। ਜੋ ਅੱਜ ਤੋਂ 20 ਸਾਲ ਪਹਿਲਾਂ ਹਿਮਾਚਲ ਸੀ, ਉਹ ਅੱਜ ਹਿਮਾਚਲ ਨਹੀਂ ਹੈ। ਤੇ ਜੇ ਤੁਸੀਂ ਇਹਦੇ ਕੰਪੈਰੀਟਿਵਲੀ ਨਾਰਥ ਈਸਟ ਵੱਲ ਜਾਂਦੇ ਹੋ, ਉਹਨਾਂ ਸਟੇਟਸ ਦੇ ਵਿੱਚ ਨੇਚਰ ਨੂੰ ਬਹੁਤ ਕੰਜ਼ਰਵ ਕਰਕੇ ਰੱਖਿਆ ਗਿਆ। ਫੋਰ ਐਗਜ਼ਾਮਪਲ, ਨਾਰਥ ਈਸਟ ਦੇ ਵਿੱਚ ਤੁਸੀਂ ਪਲਾਸਟਿਕ 'ਚ ਪਾਣੀ ਦੀ ਬੋਤਲ ਨਹੀਂ ਕੈਰੀ ਕਰ ਸਕਦੇ, ਉਹਨਾਂ ਨੇ ਬੈਨ ਕੀਤਾ ਹੋਇਆ। ਪਰ ਮੈਨੂੰ ਇਹ ਲੱਗਦਾ ਕਿ ਹਿਮਾਚਲ ਦਾ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਹੈ। ਟੂਰਿਸਟ ਵੀ ਹਿਮਾਚਲ ਨੂੰ ਛੱਡ ਕੇ ਅੱਗੇ ਕਸ਼ਮੀਰ, ਲੇਹ ਲਦਾਖ ਉਧਰ ਨੂੰ ਪ੍ਰੈਫਰ ਕਰ ਰਹੇ ਨੇ। ਤਾਂ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਰੀਅਲ 'ਚ ਇਹਨਾਂ ਸਟੇਟਸ ਨੂੰ ਧਿਆਨ ਦੇਣ ਦੀ ਲੋੜ ਹੈ। ਲਾਸਟ ਗੱਲ ਹੈ ਕੁਝ ਬੰਦਿਆਂ ਦਾ ਪਰਸਨਲ ਬਿਹੇਵੀਅਰ। ਮੈਂ ਇੱਥੇ ਐਗਜ਼ਾਮਪਲ ਦਊਂਗਾ ਇਜਿਪਟ ਦੀ।
ਤੁਸੀਂ ਜੇ ਜਾ ਕੇ ਪੜ੍ਹੋਗੇ ਜਾਂ ਥੋੜ੍ਹਾ ਚੈੱਕ ਕਰੋਗੇ, ਇਜਿਪਟ ਆਪਣੇ ਪਿਰਾਮਿਡ ਕਰਕੇ ਫੇਵਰੇਟ ਟੂਰਿਜ਼ਮ ਡੈਸਟੀਨੇਸ਼ਨ ਮੰਨਿਆ ਗਿਆ ਹੁਣ ਤੱਕ। ਪਰ ਅੱਜ ਤੁਸੀਂ ਜੇ ਕਿਸੇ ਵੀ ਬੰਦੇ ਤੋਂ ਜਿਹੜਾ ਘੁੰਮਦਾ ਫਿਰਦਾ ਉਹ ਤੋਂ ਚੈੱਕ ਕਰੋਗੇ ਤਾਂ ਉਹ ਇਹ ਕਹੂਗਾ ਕਿ ਇਜਿਪਟ ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ, ਉੱਥੇ ਬੰਦੇ ਰੂਡ ਨੇ, ਉੱਥੇ ਤੁਹਾਡੇ ਨਾਲ ਸਕੈਮ ਕੀਤੇ ਜਾਂਦੇ ਨੇ। ਤਾਂ ਹੋਇਆ ਕੀ, ਜਦੋਂ ਇਜਿਪਟ ਵਾਲਿਆਂ ਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਯਾਰ ਬੰਦੇ ਸਾਡੇ ਕੋਲ ਆਉਂਦੇ ਹੀ ਆਉਂਦੇ ਨੇ, ਸਾਡੇ ਕੋਲ ਟੂਰਿਜ਼ਮ ਡੈਸਟੀਨੇਸ਼ਨਸ ਨੇ, ਤਾਂ ਉਹਨਾਂ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਬੁਰਾ ਟਰੀਟ ਕਰਨਾ ਸ਼ੁਰੂ ਕਰਤਾ। ਉਹਦੇ ਰਿਜ਼ਲਟ ਕੀ ਹੋਏ? ਅੱਜ ਜੇ ਇਜਿਪਟ ਦਾ ਸਭ ਤੋਂ ਉੱਪਰ ਟੂਰਿਜ਼ਮ ਹੋਣਾ ਚਾਹੀਦਾ ਸੀ, ਅੱਜ ਦੁਬਈ ਸਭ ਤੋਂ ਉੱਪਰ ਟੂਰਿਜ਼ਮ 'ਚ ਚਲਾ ਗਿਆ। ਸੇਮ ਹਿਮਾਚਲ ਨਾਲ ਹੋ ਰਿਹਾ। ਮੈਨੂੰ ਇਹ ਮੇਰਾ ਪਰਸਨਲ ਓਪੀਨੀਅਨ ਹੈ ਕਿ ਉੱਥੋਂ ਦੇ ਕੁਝ ਬੰਦੇ ਜਿੱਦਾਂ ਰਿਐਕਟ ਕਰਦੇ ਨੇ ਬਾਹਰ ਵਾਲੇ ਬੰਦਿਆਂ ਦੇ ਨਾਲ, ਭਾਵੇਂ ਤੁਸੀਂ ਹੋਟਲਸ ਦੇ ਵਿੱਚੋਂ, ਉਹ ਇਹ ਹੈ ਕਿ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਕਿ ਹਿਮਾਚਲ ਤੋਂ ਬਿਨਾਂ ਬੰਦਿਆਂ ਕੋਲੇ ਹੋਰ ਡੈਸਟੀਨੇਸ਼ਨ ਨਹੀਂ ਹੈ, ਜਿਹਦਾ ਐਟ ਐਂਡ ਨੁਕਸਾਨ ਪੰਜਾਬ ਨੂੰ ਵੀ ਹੈ, ਹਿਮਾਚਲ ਨੂੰ ਵੀ ਹੈ, ਦੋਨਾਂ ਟੂਰਿਜ਼ਮ ਇੰਡਸਟਰੀਜ਼ ਨੂੰ ਆ, ਦੋਨਾਂ ਦੇ ਬੰਦਿਆਂ ਨੂੰ ਆ ਜੋ ਡਰਾਈਵਿੰਗ ਕਰਦੇ ਆ, ਇੱਥੋਂ ਤੱਕ ਕਿ ਹਰ ਬੰਦੇ ਤੇ ਇਹਨਾਂ ਚੀਜ਼ਾਂ ਦਾ ਇੰਪੈਕਟ ਹੈ। ਤਾਂ ਲਾਸਟ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਸ਼ਾਇਦ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਇੱਕ ਗੇਮ ਪਲਾਨ ਕੀਤੀ ਗਈ ਹੈ। ਕੁਝ ਕੁ ਬੇਵਕੂਫ ਬੰਦੇ ਨੇ ਜਿਨ੍ਹਾਂ ਨੂੰ ਅਟੈਂਸ਼ਨ ਚਾਹੀਦੀ ਹੈ, ਜਿਨ੍ਹਾਂ ਨੂੰ ਇਹ ਹੈ ਕਿ ਸਾਡਾ ਇੱਕ ਰੁਤਬਾ ਬਣੇ ਸੁਸਾਇਟੀ 'ਚ, ਹਾਂ ਯਾਰ ਇਹਨਾਂ ਨੇ ਇਹਦਾ ਵਿਰੋਧ ਕੀਤਾ। ਤਾਂ ਮੈਨੂੰ ਇਹ ਲੱਗਦਾ ਕਿ ਪੰਜਾਬ, ਹਿਮਾਚਲ ਜਾਂ ਓਵਰਆਲ ਇੰਡੀਆ ਆਪਾਂ ਨੂੰ ਬਹੁਤ ਪ੍ਰੋਡਕਟਿਵ ਚੀਜ਼ਾਂ ਵੱਲ ਧਿਆਨ ਦੇਣਾ ਜਾ ਰਿਹਾ। AI ਦੀ ਇਸ ਟਾਈਮ ਬਹੁਤ ਵੱਡੀ ਵੇਵ ਚੱਲ ਰਹੀ ਹੈ, ਇੰਡੀਆ 'ਚੋਂ ਕੁਛ ਵੀ ਨਹੀਂ ਆ ਰਿਹਾ। ਚਾਈਨਾ ਵੱਲੋਂ ਪਹਿਲਾਂ ਡੀਪ ਸੀਕ ਆਇਆ, ਉਸ ਤੋਂ ਬਾਅਦ ਮੈਨਸ AI ਆਇਆ, US ਸਾਰਾ ਹੀ AI 'ਤੇ ਲੱਗਿਆ ਪਿਆ, ਇੰਡੀਆ ਆਪਾਂ ਕੁਛ ਹੋਰ ਹੀ ਕਰਨ 'ਤੇ ਲੱਗੇ ਪਏ ਹਾਂ। ਵੀਡੀਓ ਚੰਗੀ ਲੱਗੀ ਜ਼ਰੂਰ ਲਾਈਕ ਕਰਿਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਕੀ ਪੱਖ ਹੈ, ਕੌਣ ਵੱਧ ਕਰ ਰਿਹਾ, ਘੱਟ ਕਰ ਰਿਹਾ, ਕੀ ਅਸਲ ਦੇ ਵਿੱਚ ਹੋ ਸਕਦਾ, ਕੀ ਸੋਲਿਊਸ਼ਨ ਹੋ ਸਕਦੇ ਨੇ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰ ਲਿਓ। ਤਦ ਤੱਕ ਲਈ ਸਾਰਿਆਂ ਨੂੰ ਚੜ੍ਹਦੀ ਕਲਾ।
मैं हिमाचली ड्रेस में खड़ी हूँ सर, लोग आराम से पहचान लेते हैं, बट मेरे साथ कुछ नहीं हुआ। सब पंजाबी भी आ रहे हैं, हिमाचली भी आ रहे हैं और जगह जगह के लोग आ रहे हैं इसमें।
कोई अपना सिख भाई, उसका फ्लैग गिरा हुआ है, तो हम उसको उठा के रखते हैं गाड़ी में, क्योंकि किसी के भी धर्म को इतना भी वो नहीं करना चाहिए। तो इसे
ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਝੰਡੇ, ਫੋਟੋਜ਼ ਜਾਂ ਉਹਨਾਂ ਦਾ ਕੋਈ ਵੀ ਆਈਕਨ ਤੁਸੀਂ ਬੈਨ ਕੀਤਾ ਹੋਇਆ। ਇਹ ਸਟੇਟ ਦੀ ਪੁਲਿਸ ਕਹਿ ਰਹੀ ਆ ਕਿ ਅਸੀਂ ਬੈਨ ਨਹੀਂ ਕੀਤਾ ਹੋਇਆ, ਉਹਨਾਂ ਵੱਲੋਂ ਕੋਈ ਬੈਨ ਨਹੀਂ ਆ।
सभी धर्मों के झंडे लगाने का सभी को अधिकार है और कहीं भी पूजा पाठ करने का सभी को अधिकार है।